ਕੱਲੀ ਰਹੀ ਸੀ ਮਹਾਵੀ ਗਰਮੀਆਂ ਮਾਂ ਵੀ ਛੋਟਾ ਬੱਚਾ ਦਾ ਕੱਲੀ ਗਣੇਸ਼ਪੁਰ ਜਿੱਤੀ ਹਾਂ ਕੱਲੀ ਕੱਲੀਆਂ ਮਾਂ ਜ ਉਸ ਟਾਈਮ ਕੱਲੀਆਂ ਮਾਂ ਚੱਲ ਰਹੀ ਸੀ ਕਿੰਨੀ ਵਜੇ ਜਿੱਤ ਗਈ ਜੀ ਉਹ 2 ਵਜੇ ਜਿੱਤ ਗਈ ਭਾਈ ਔਰ ਜੋ ਗੋਲੇ ਮਾਰੇ ਨਿਕਲ ਜਾ ਭਾਈ ਹਾਂਜੀ ਗੋਲੇ ਮਾਰੇ ਊੜਾ ਹੀ ਬਹੁਤ ਜ਼ਿਆਦਾ ਚਿੱਟੇ ਦੇ ਵੀ ਜ਼ਿਆਦਾ ਗੋਲੇ ਊੜਾ ਠੀਕ ਹੈ ਤੇ ਬਾਈ ਨਾਲ ਕਰਦੇ ਆਂ ਇਹ ਗੱਲ ਬਾਈ ਦੀ ਗੋਲੀ ਕੁੱਤਰੀ ਜਿੱਤੀ ਪਿੰਡ ਗਣੇਸ਼ਪੁਰ ਸਾਰਿਆਂ ਨੂੰ ਪਤਾ ਏ ਤੇ ਸਤਿ ਸ੍ਰੀ ਅਕਾਲ ਬਾਈ ਜੀ ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ ਜੋ ਆਪਣੇ ਬੰਦੇ ਜੋ ਆਪਣਾ YouTube ਚੈਨਲ ਦੇਖ ਰਿਹਾ ਹੈ ਉਹ ਜੋ ਹਾਂਪੇ ਜੋ ਵੀ ਬੱਠੇ ਸਭ ਨੂੰ ਰਾਮ ਰਾਮ ਠੀਕ ਹੈ ਤੇ ਤੁਹਾਡਾ ਵੀ ਅਸਲੀ ਨਾਮ ਦੱਸ ਦਿਓ ਪਹਿਲਾਂ ਮੇਰਾ ਨਾਮ ਹੈ ਬਾਈ ਜੋਨੀ ਕਟਵਾ ਹਾਂਜੀ ਆਪਾਂ ਕਬੂਤਰ ਬਚਪਨ ਤੋਂ ਕਬੂਤਰ ਰੱਖਾ ਬਾਈ ਹਾਂਜੀ ਪਹਿਲਾਂ ਆਪਣੇ ਗੋਮਾਂ ਰੱਖੇ ਕਰਾਂਦੇ ਹਾਂਜੀ ਉਹ ਆ ਆਪਣਾ ਪਹਿਲਾਂ ਪੜੇ ਕਰਾਂਦੇ ਆ ਤੇ ਆਜੇ ਕਰਾਂਦੇ ਕਰਾਂਦੇ ਕਬੂਤਰ ਢਾਲੇ ਕਰਾਂਦੇ ਠੀਕ ਹੈ ਉਸਕੇ ਬਾਅਦ ਆਪਣਾ ਕੰਮਕਾਰਪਨ ਲੱਗ ਗਿਆ ਹਾਂਜੀ ਕਬੂਤਰ ਬਾਜੀ ਨੂੰ ਟਾਈਮ ਨਹੀਂ ਮਿਲਿਆ ਵਿੱਚ ਮੇ ਇੱਕ ਦੋ ਵਾਰ ਕਬੂਤਰ ਚੋਰੀ ਹੋ ਗਏ ਠੀਕ ਹੈ ਕਬੂਤਰ ਚੋਰੀ ਹੋਣੇ ਕਰਕੇ ਫਿਰ ਵਿੱਚ ਆਪਣਾ ਮਨ ਟੁੱਟ ਗਿਆ ਹਾਂਜੀ ਫਿਰ ਮਤਲਬ ਇਹ ਸ਼ੌਂਕ ਐਸਾ ਜਿਸ ਨੂੰ ਇੱਕ ਵਾਰ ਲੱਗਿਆ ਬੰਦਾ ਛੋੜ ਨਹੀਂ ਸਕਦਾ ਠੀਕ ਹੈ

ਅਨਜੋ ਤੋਂ ਦੋਰ ਦੇਖੇ ਦੇ ਬੰਦੇ ਪਕੜਦੇ ਠੀਕ ਹੈ ਗੁੱਸਾ ਹਬ ਤੇ ਆਪਣਾ ਪਕੜ ਲਈਏ ਹਾਂਜੀ ਪਕੜ ਲਈਏ ਜੀ ਮੈਂ ਡਾਣੇ ਸਟਾਰਟ ਕਰੇ ਉਹ ਮਾ ਦਾ ਬਿੱਲਾ ਕੋ ਉੱਤਰ ਤੋਂ ਇੱਕ ਮੇਰਾ ਯਾਰ ਦੋਸਤ ਲੇਗਾ ਜੀ ਡਾਣੇ ਦਾ ਠੀਕ ਹੈ ਜੀ ਉਸ ਪਰ ਮੈਂ ਕਬੂਤਰੀ ਲਿਆ ਆ ਹਾਂਜੀ ਕਲ ਸਰਾ ਕਬੂਤਰ ਤਾਂ ਬਹੁਤ ਉੜੇ ਕਰਦਾ ਠੀਕ ਹੈ ਕਰਦੇ ਕਰਦੇ ਕਹੀਂ ਤੇ ਲਿਆ ਉਸ ਟਾਈਮ 23 40 50 ਰੁਪਏ ਕਬੂਤਰ ਮਿਲ ਜੇ ਕਰਦਾ ਹਾਂਜੀ ਆਪਣਾ ਰਿੰਗ-ਤਿੰਗ ਦੇ ਇਕੱਠੇ ਕਰਦੇ ਰਹੇ ਕਰਦੇ ਰਹੇ ਠੀਕ ਹੈ ਆਪਣਾ ਕਰਦੇ ਕਰਾਂਦੇ ਜੀ ਕਬੂਤਰ ਉਸ ਟਾਈਮ ਮਤਲਬ ਇਹ ਲਗਛਤ ਪਰ ਰੱਖੇਗਾ ਨਾ ਤੇ ਹਾਂਜੀ ਛੋਟੇ ਛੋਟੇ ਟੋਲੀਆਂ ਰੱਖੀ ਦੇ ਇਕੱਠੇ ਉੱਪਰ ਠੀਕ ਹੈ ਆਪਣਾ ਡਾਇਗਰ ਦੇ ਭਾਈ ਆਪਣਾ ਉਸ ਟਾਈਮ ਵੀ ਇਹ ਲਗਾ ਲੋ ਕ੍ਰਿਸ਼ਟ ਕਬੂਤਰ ਕਹਰੇ ਤੇ ਭਾਈ ਸਾਹਿਬ ਕਹਰੇ ਤੇ ਹਾਂਜੀ ਉਹ ਜਾ ਕੇ ਕਬੂਤਰ ਡਾਇਗਰ ਨੇ ਪਹਿਲਾਂ ਦਾਣੇ ਜਗਾਣੇ ਫਿਰ ਪਾਣੀ ਰੱਖਣਾ ਫਿਰ ਕਬੂਤਰ ਨੂੰ ਡਾ ਦੇਣਾ ਉਹ ਵੀ ਸੰ ਸੰ ਤੱਕ ਡੇ ਕਰਦਾ ਭਾਈ ਜਿਸ ਕਬੂਤਰ ਹੋਏ ਕਰਦੇ ਠੀਕ ਹੈ ਉਸਤਾਦ ਕੌਣ ਹੈ ਤੁਹਾਡਾ ਇਸ ਫੀਲਡ 'ਚ ਭਾਈ ਉਸਤਾਦ ਲਗਾ ਲੋ ਆਪ

ਤੋ ਆਪਣਾ ਪੈਂਤੀ ਕ ਉਤਰੂੜੇ ਬਈ ਮਾ ਠੀਕ ਮਤਲਬ ਜੋ ਵੀ ਥਾ ਉਸਮਾ ਲੋ ਹਾਂਜੀ ਲਾਸਟ ਮੇ ਜਾ ਕ ਹਾਂਜੀ ਲਾਸਟ ਮੇ ਪੰਜ ਕ ਉਤਰ ਰਹਿ ਗਏ ਸੀ ਹਾਂਜੀ 2:3 ਵਜੇ ਤਨੂ ਗਰਮੀ ਬੜੀਆ ਦਿਨ ਲਗਿਆ ਉਸ ਦਿਨ ਬਹੁਤ ਬੜੀਆ ਠੀਕ 2:3 ਵਜੇ ਨ ਕ ਉਤਰ ਰਹਿ ਛੋਟਾ ਸਾ ਬੱਚਾ ਚੀਕ ਮ ਕੋਇਆ ਬੱਚਾ ਉਹ ਨਾ ਛੋੜ ਰਖਿਆ ਲਾਲ ਚਿੰਨਾ ਕ ਉਤਰ ਸ੍ਰਿੰਦਰ ਆਲਾ ਮੇ ਦੇ ਬਈ ਨਾ ਛੋੜ ਰਖਿਆ ਦਾ ਠੀਕ ਹੈ ਜੀ ਢਿੱਲੇ ਨਾ ਹਾਂਜੀ ਤੋ ਦੋ ਮਾਰੇ ਥੇ ਕਿ ਨਿਕਲਦਾ ਇੱਕ ਨੂੰ ਤਾਂ ਮੈਂ ਠੀਕ ਹੈ ਜੀ ਦੋ ਮਾਰੇ ਥੇ ਆਪਣਾ ਜੀ ਇੱਕ ਦੋ ਥੇ ਆਪਣਾ ਇਹ ਬੜੋ ਗਲੇਗੇ ਬਲਕੀਦਰਗੇ ਠੀਕ ਹੈ ਔਰ ਇੱਕ ਉੱਤਰ تھا ਹਾਂਜੀ ਇਧਰਾਲੀ ਇਧਰਾਲਾ ਪੜਾਵਾ ਸੀ ਸੰਭਲਖੇ ਕਿਥੋਂ ਦਾ ਹਾਂਜੀ ਇਧਰਾਲਾ ਪਤੰਦਰ ਵਾਲੀ ਇੱਕ ਵਹਾਂ ਲਿਆ ਗਿਆ ਠੀਕ ਹੈ ਮੈਂ ਛੋਟਾ ਸ ਮੇਰੇ ਮੂਮਰੇ ਮੇਰੀ ਜ਼ੋਰ ਲੱਗੋ ਸਟਾਫ 15 ਸਾਲ ਉਮਰ ਨੂੰ ਹਾਂਜੀ ਚੋੜਾ 15 ਸਾਲ ਉਮਰ ਦੀ ਮੈਂ ਕਿਹਾ ਯਾਰ ਮੇਰਾ ਬੱਚਾ ਛੋਟਾ ਸਾ ਮੈਂ ਖਤਾਰ ਲੋ ਗਰਮੀ ਬਹੁਤ ਪੜ ਰਹੀ ਆ ਠੀਕ ਹੈ ਉਹ ਬੋਲੇ ਉਹ ਇਧਰਾਲੀ ਵਾਲਾ ਵੀ ਮੰਨ ਗਿਆ ਹਾਂਜੀ ਇਧਰਾਲੇ ਵਾਲਾ ਜੋ ਵੀ ਤਾਂ ਉਹ ਵੀ ਕਰ ਤਰ ਲੈ ਯਾਰ ਕੋਈ ਬਾਤ ਨਹੀਂ ਠੀਕ ਹੈ ਮਿਲਕੀ ਤੇ ਬੜੇ ਸਤਜ ਤੇ ਹਾਂਜੀ ਉਹ ਕਹ ਰਿਹਾ ਬਿਨਾਮ ਲੈ ਤਰਦੇ ਠੀਕ ਹੈ ਜੀ ਅੱਛਾ ਬਈ ਜਾਇਕਰੂ ਦਾ ਸਾਰੇ ਜਗਾ ਉਸ ਟਾਈਮ ਸੌਂ ਕਾ ਸੁਰੂਤੇ ਹੀ ਉਹ ਮਨੇਗਾ ਜਾਣਾ ਕਬੂਤਰ ਦੇਖਣੇ ਲੋਕਾਂਗੇ ਹਾਂਜੀ ਤਾਂ ਮੈਂ ਦੇਖੇ ਗੁਰਾ ਨਾ ਮਿਲਕੀ ਤੇ ਕਬੂਤਰ ਲਾਸਟਾ ਪਿੱਡਿਆਂ 'ਤੇ ਬੜੇ ਗਰਾਂ ਦੇ ਠੀਕ ਹੈ ਜੀ ਜੇਤ ਕ ਵੀ ਕਹੀਂ ਮੈਚ ਹੋ ਰਹਾ ਤਾਂ ਲਾਸਟ ਮਨ ਕ ਕਬੂਤਰ ਪਿੱਡਿਆਂ 'ਤੇ ਬੈਠੇ ਗਰਾਂ ਦੇ ਠੀਕ ਹੈ ਜੀ ਮਤਲਬ ਕਬੂਤਰ ਬਾਜ਼ਿਕਾ ਸਭ ਤੇ ਪੜ ਲੈ ਉਹ ਜੋ ਦੇਖਣਾ ਵੀ ਕਬੂਤਰ ਦੂਸਤ ਆਪਣਾ ਕਬੂਤਰ ਦੇਖਣੇ ਦੇਖਣਾ ਦੂਸਰਾ ਕਬੂਤਰ ਵੀ ਦੇਖਣੋ ਵੀ ਉਹ ਕਿਆ ਕਹਿ ਰਿਹਾ ਉਸਕੇ ਪੰਖ ਦੇਖਣੇ ਆ ਸਾਰਾ ਕੁ ਦੇਖਿਆ ਇੱਕ ਕਬੂਤਰ ਟੂਰੀ ਕਰ ਰਹੀ ਹੈ ਜੋ ਉਸकी ਕਾਲੀ ਟੂਰੀ ਹਾਂਜੀ ਉਹ ਪਪਰਲ ਖੜਾ ਜੀ ਪਪਰਲ ਲੈਂ ਕੇ ਉੱਪਰ ਘੁੰਮਣ ਲੱਗੀ ਠੀਕ ਹੈ ਜੀ ਉਹ ਤੋਂ ਬੰਨਿਆ ਕਹਿ ਬਿਲੇ ਵੀ ਇਹ ਤੂੰ ਗਈ ਇੱਕ ਤੋਂ ਹਾਂਜੀ ਉਹ ਜਾ ਕੇ ਬੈਠ ਗਿਆ ਬਣਾ ਠੀਕ ਹੈ ਜੀ ਇਤਨੇ ਵਾ ਲਿੱਲੇ ਵਾਲਾ ਕਬੂਤਰ ਹੀ ਬੈਠ ਗਿਆ ਭਾਈ ਠੀਕ ਹੈ ਜੀ ਰਹਿ ਗਏ ਤਿੰਨ ਹਾਂਜੀ ਤਿੰਨ ਕਬੂਤਰ ਫਿਰ ਮਲਕੀਤ ਛੋਟਾ ਸਰਦਾਰ تھا ਉਸ ਟਾਈਮ ਜੋ ਨਾਮ ਨਹੀਂ ਪਤਾ ਮੈਨੂੰ ਉਸਕੇ ਜੋ ਕਬੂਤਰ ਲੈ ਕੇ ਜਾ ਰਿਹਾ ਦਾ ਹਾਂਜੀ ਫਿਰ ਆਇਆ ਕਰਾ ਵੀ ਕਬੂਤਰ ਤਰ ਲਿਓ ਠੀਕ ਹੈ ਜੀ ਇਹ ਬੱਪਾ ਵੀ ਅੜੀਲ ਤੇ ਸੁਰੂ ਤੇ ਹੀ ਹਾਂਜੀ ਮੈਂ ਕਿਹਾ ਵੀ ਵਿਤਾਰ ਦੇ ਠੀਕ ਹੈ ਜੀ ਇੱਕ ਵਾਰ ਤੇਰੇ ਤੇ ਕਹਦਾ ਤਰ ਲੇ ਹਾਂਜੀ ਇਹ ਤੋੜਨ ਦੇ ਠੀਕ ਹੈ ਜੀ ਥੋੜੇ ਦੇਰ ਕੇ ਬਾਅਦ ਉੱਪਰ ਗਏ ਹਾਂਜੀ ਮੇਰੀ ਸੰਝ ਹੋ ਗਈ ਵਾਹ ਉਹ ਦਰਾਲੇ ਲਏ ਬੰਦੇ ਗੱਲੋ ਹਾਂਜੀ ਮੇਰੀ আর ਇਸਕੀਨ ਤਿੰਨ ਬੰਦੇ ਕੀ ਮਾਰੀ ਠੀਕ ਹੈ ਸੰਝ ਹੋ ਗਈ ਕਿ ਅਸੀਂ ਪਹਿਲੀ ਸੁਰ ਤੇ ਵੀ ਤਰ ਲੇ ਕੋਈ ਬਾਤ ਨਹੀਂ ਹਾਂਜੀ ਮਲਕੀਤ ਦਾ ਕਬੂਤਰ ਫਿਰ ਤੀਸ ਉਹ ਵੀ ਬਿਠਾਇਆ ਜੀ ਅਮਨੇ ਠੀਕ ਹੈ ਉਸਕੇ ਬਾਅਦ ਉੱਪਰ ਗਏ ਤੇ ਜੋ ਦਰਾਲੇ ਲੱਗੇ ਬੈਠ ਗਿਆ ਉਹ ਛੋਟਾ ਸਾ ਬੱਚਾ ਮਕੋਇਆ ਹਾਂਜੀ ਮੈਂ ਕਹ ਰਿਹਾ ਜੀ

छोटा जो कलियामा बच्चा था उस टाइम भी जीत उस टाइम भी दूसरा भाई उसके बाद जिस टाइम लॉकडाउन के अंदर 2020 के अंदर मैच उड़न लगे मैच करा दिया, के अंदर भी दूसरा जीतता दूसरा बस यही है अपने जो हम ग्रा डारे ना जो ग्रा घर की प्रैक्टिस है वही सबसे बढ़िया ठीक है 아니 유 कह मैं दूसरा सांभर है कुछ नहीं भाई सामना सोमाना कुछ नहीं है जिसने अपने कबूतर के बारे में देख लिया मेरा कबूतर क्या कह रहा है मेरी प्रैक्टिस क्या है सबसे पहला बात है प्रैक्टिस अगर अपने कबूतर की प्रैक्टिस अच्छी है हां जी तो कबूतर जीतता गा दूसरा वाले दी प्रैक्टिस बारे दसो दिन दिन दिन

ਨਹੀਂ ਸਹੀ ਠੀਕ ਹੈ ਤੋ ਜੀ ਲੈ ਕੇ ਛੋੜਦੀ ਲੈਜ ਨੇ ਵਜੋ ਆਪਣੀ ਰਾਤ ਨੂੰ ਮਨ ਨੂੰ ਪਤਾ ਤਾਂ ਵੀ ਰਾਮ ਤੇ ਬੱਠੇ ਮਛਤਰੀਆਂ ਲਾਰੇ ਦਰ ਤੋਂ ਥਾ ਠੀਕ ਹੈ ਮਨਮਾ ਵੀ ਹਾਂ ਆਣੇ ਕੀ ਦੀ ਹਾਂਜੀ ਤੋ ਜੀ ਕਬੂਤਰ ਪਰ ਉਸਕੇ ਜਮਾਨੇ ਵੀ ਅਮਨਾ ਚਾਰ ਪੰਜ ਬੰਦੇ ਗਏ ਹਾਂ ਉਹ ਮਤੇ ਹਾਂਜੀ ਵੀ ਇਸ ਟਮ ਅੰਧੇ ਰੋਵਾ ਥਾ ਨਾ ਉਹ ਅੰਧੇ ਰਹੇ ਤਾਂ ਮੈਂ ਇੱਕਦਮ ਬੁੱਚ ਮਾਰ ਕੇ ਨੀਚੇ ਆ ਜੇ ਕਬੂਤਰੀ کہیں ਨਾ کہیں ਬੈਠ ਜਾਗੀ

दाना पानी फूल ਖਾੜਕ ਪਲਾਕ ਉਸਤੇ ਪਹਿਲਾਂ ਜਿੰਨੇ ਬਦਾਮ ਕੋ ਆਪਣਾ ਖਾਏ ਜਾਂਦੇ ਆਪਣਾ ਖਾਏ ਜਾਂ ਖਾਵਾਤੀ ਵਾ ਉਸਕੇ ਬਾਅਦ 8 ਗਲੀ ਬਦਾਮ ਦੇਉਂਦੇ ਉਸਤੇ ਠੀਕ ਹੈ ਜੀ ਉਹੀ ਅੰਤ ਤੇ ਕਿ ਚੂਰੀ ਪੇ ਛੁੱਡਾ ਲਾਲਾ ਬਾਈ ਵਾਲੇ ਚੂਰੀ ਵਾ ਹਾਂਜੀ ਵੀ ਕਬੂਤਰ ਨੂੰ ਪਹਿਲਾਂ ਤਾਂ ਉਸਕਾ ਭੁੱਖ ਪਿਆਸ ਪੂਰੀ ਕਰੋ ਠੀਕ ਹੈ ਜੀ ਉਲਰ ਜਾਓ ਕਬੂਤਰ ਨਾਲ ਉੜਨਾ ਤਾਂ ਉਸਨੇ ਉੜਾਗਾ ਉੜਾਗਾ ਵਾ ਠੀਕ ਹੈ ਜੀ ਆ ਸਿੱਖਿਆ ਵੀ ਨਹੀਂ ਪਈ ਹੈ ਅਮਨੇ ਹਾਂਜੀ ਮਤਲਬ ਜੋ ਵੀ ਹੈ ਜੋ ਥੋੜਾ ਬੋਤੈ ਨਹੀਂ ਗਦੋਰੇ ਬੈਠੇ ਰਹਿੰਦੇ ਨੇ ਕਿ ਬੱਤ ਮੈਨ ਸਿੱਖਦੇ ਰਹੇ ਠੀਕ ਹੈ ਜੀ ਤੋਂ ਆਪਣਾ ਦੂਸਰੇ ਦਿਨ ਭਾਈ ਦੂਸਰੇ ਦਿਨ ਫੇਰ ਵਾਰ ਮੈਨੂੰ ਪਤਾ ਤਾਂ ਵੀ ਰਾਤ ਕਰਨੀ ਹੋਇਆ ਉਸਨੇ ਤੋਂ ਜਿਸ ਤਰ੍ਹਾਂ ਮੈਂ ਲੈ ਗਏ ਤੇ ਉਸ ਤਰੀਏ ਆਪਣਾ ਠਾਗਾ ਠੀਕ ਹੈ ਪਿੰਜਰੇ ਆ ਪਾਈ ਹਾਂਜੀ ਜਾ ਕੇ ਲੋਕ ਵਹਾਂ ਜੀ ਅੰਸੇ ਡਾਇਗਰਾ ਮਾਰੀ ਵੀ ਲੋਕ ਕੋਈ ਬਦਾਮ ਕੱਟ ਰਹਾ ਕੋਈ ਕੁਝ ਕਰ ਰਹਾ ਕੋਈ ਕੁਝ ਕਰ ਰਹਾ ਆਮ ਆਪਣਾ ਜਾਮਾ ਤੇ ਪਾਣੀ ਦੇਵਾ ਤੇ ਠੀਕ ਹੈ ਛੋੜ ਦੇਤੇ ਠੀਕ ਹੈ ਆਪਣਾ ਫੇਰ ਉੜਾ ਆਪਣਾ ਫੇਰ ਅਗਲੇ ਦਿਨ ਫੇਰ ਰਾਤ ਸਾਨੂੰ ਆਪਣਾ ਰਿਕਵਰ ਕਿਦਾਂ ਕਰਦੇ ਸੀ ਕੁੱਤਰੀ ਨੂੰ ਬਈ ਰਿਕਵਰ ਤਾਂ ਐਸਾ ਹੈ ਮੇਰੇ ਪਤਾ ਨਹੀਂ ਪ੍ਰੈਕਟਿਸ ਆ ਹਾਂਜੀ ਜੁਗਰ ਉੜਦਾ ਉਹ ਬਾਹਰ ਉੜਾ ਕੇ ਉੜਾਗਾ ਠੀਕ ਐ ਐਸਾ ਕੋਈ ਨਹੀਂ ਐ ਬੰਦਾ ਵੀ ਮੰਨ ਲਓ ਮੈਂ ਕਬੂਤਰ ਖਤਮ ਹੋ ਗਾ ਰਹਾ ਮੈਂ ਉਸਨੂੰ ਰਿਕਵਰ ਕਰ ਦੂੰਗਾ ਐਸਾ ਕੁਝ ਨਹੀਂ ਐ ਭਾਈ ਕਬੂਤਰ ਅਗਰ ਤੰਦਰੁਸਤਾ ਕਬੂਤਰ ਉੜਾਗਾ ਅਗਰ ਕਬੂਤਰ ਦੇ ਅੰਦਰ ਫਾਲਟ ਆ ਤਾਂ ਕਬੂਤਰ ਉੜਦਾ ਨਹੀਂ ਠੀਕ ਐ ਜੀ ਜੇ ਆਪਾਂ ਕਹਾਂਗੇ ਕਈ ਵਾਰ ਕਬੂਤਰ ਸਾਭ ਰਹੇ ਆਪਾਂ ਹਾਂਜੀ ਔਰ ਕਬੂਤਰ ਗਲਤ ਹੋ ਜਾ ਹਾਂਜੀ ਗਲਤ ਹੋਣਾ ਕਿ ਆ ਉਸ ਕਬੂਤਰ ਦੇ ਅੰਦਰ کہیں ਨਾ کہیں ਫਾਲਟ ਆ ਕੋਈ ਨਾ ਨੁਕਸਾ ਉਸ ਦਾ ਅੱਜ ਮੈਗਾ ਸਿਸਟਮ ਸਹੀ ਨਹੀਂ ਐ ਕਬੂਤਰ ਠੀਕ ਐ ਜੀ ਠੀਕ ਐ ਕੂਤਰੀ ਕਿਹੜੇ ਉਤਰਾਂ ਤੁਸੀਂ ਜੀ ਗੋਲੀ ਕੂਤਰੀ ਤੁਹਾਡੀ ਬਾਈ ਇੱਕ ਆਪਣਾ ਭਾਈ ਆ ਮੁੰਟੀ ਦਮਲੀ ਤੇ ਹਾਂਜੀ

ਮੰਡਪਾਤਾ ਤਾਂ ਵੀ ਕੋਣ ਸਾ ਕਬੂਤਰ ਕਿਆ ਕਰ ਰਿਹਾ ਠੀਕ ਹੈ ਅਬਨੇ ਪਤਾ ਵੀ ਸਨੀਲ ਵਾਲਾ ਕਬੂਤਰ ਮਰ ਕੇ ਲਾਸਟ ਚਲਾਗਾ ਹਾਂਜੀ ਸਨੀਲ ਵਾਲੀ ਕਬੂਤਰੀ ਮਤਲਬ ਪਹਿਲੇ ਦਿਨ ਜਿੰਨੇ ਦਿਨ ਪਹਿਲੇ ਦਿਨ ਵੀ ਰਾਤ ਨੂੰ ਆਈ ਆ 9:10 ਵਜੇ ਕੇ ਬਾਅਦ 11 ਵਜੇ ਬੈਠੀ ਅਗਲੇ ਦਿਨ ਵੀ ਉਹ ਮਤਲਬ 9:30 ਬੈਠ ਗਈ ਪੂਰੇ ਜਿੰਨੇ ਵਹਾਜੀ ਖਲੜਿਆ ਰਹੇ ਥੇ ਨਾ ਭਾਈ ਹਾਂਜੀ ਰਾਜ ਨੇ ਖੁਦ ਜਾ ਜਾਗਾ ਘਰ ਮੜ ਜਾ ਜਾਗਾ ਕਬੂਤਰ ਡੁੰਡੀ ਇਸਕੀ ਠੀਕ ਹੈ ਹਾਂ ਬਹੁਤ ਬੜੀਆ ਮੈਚ ਕਰਾਇਆ ਰਾਜ ਭਾਈ ਨੇ ਹਾਂਜੀ ਬਹੁਤ ਬੜੀਆ ਮੈਚ ਹੋਇਆ ਠੀਕ ਹੈ ਮੈਨੂੰ ਤਾਂ ਬਸ ਸਿਰਫ ਇਹੋ ਥਾ ਵੀ ਸਿਰਫ ਸਨੀਲ ਵਾਲੀ ਕਬੂਤ ਠੀਕ ਹੈ ਕਿਉਂਕਿ ਤਕਰੀਬਨ ਤਕਰੀਬਨ ਅਮਾਰਾ ਸਾਰੇ ਕਿ ਨਾ ਸਾਰੇ ਹੀ ਕਿਹਾ ਜੋ ਵੀ ਜਿੰਨੇ ਵੀ ਖਲੜੀ ਹੈ ਜਿੰਨੇ ਵੀ ਕਬੂਤਰ ਬਾਜਾ ਹਾਂਜੀ ਗੇਮ ਸਭ ਕੀ ਇੱਕ ਇੱਕ ਹੀ ਹੋਆ ਤਕਰੀਬਨ ਹਾਂਜੀ ਮਾੜਾ ਮੋਟਾ 19 20 ਦਾ ਫਰਕ ਹੋਆ ਠੀਕ ਹੈ ਠੀਕ ਹੈ ਇਨਾਮ ਕਿਹੜੇ ਕਿਹੜੇ ਜਿੱਤ ਲਈ ਹੁਣ ਤੱਕ ਤੁਸੀਂ ਬਾਈ ਆਪਨੇ 2022 ਸਮਾਂ ਹਾਂਜੀ ਆਪਣੀ ਕੋਈ ਕਬੂਤਰੀ ਜਿੱਤੀ ਸੀ ਅ ਇਹਾਂ ਮੋਹਨ ਪਰ ਹਾਂਜੀ ਸੈਕੰਡ ਰਹੀਦੀ ਬਸ ਹੈ ਤਾਂ ਫਸਟ ਸੀ ਉਹ ਹਾਂਜੀ ਕਿ ਕਿਉਂਕਿ ਉਹਨਾਂ ਕਬੂਤਰ ਬੈਠ ਗਿਆ ਦਾ ਠੀਕ ਹੈ ਉਹਨਾਂ ਕਬੂਤਰ ਬੈਠ ਗਿਆ ਤਾਂ ਆਪਣੀ ਇਸ ਕਬੂਤਰੀ ਸਾਹਮਣੇ ਜਾ ਰਹੀ ਸੀ ਹਾਂਜੀ ਅੰਪਾਇਰ ਵੀ ਉਹਨੂੰ ਕਾ ਆਪਣਾ ਤਾਂ ਠੀਕ ਹੈ ਜੋ ਮੈਚ ਕਰ ਰਿਹਾ ਸੀ ਉਹ ਵੀ ਉਹਨੂੰ ਕਿਹਾ ਆਪਣੇ ਸੀ ਹਾਂਜੀ ਇਹ ਤਾਂ ਆਪਣੀ ਵਾਹ ਵਾਹ ਵੀ ਮੋਟਰਸਾਈਕਲ ਤੇ ਔਰ ਫ੍ਰੀਜ ਦਾ ਸੈਕਿੰਡ ਹਾਂਜੀ ਆਪਣਾ ਫ੍ਰੀਜ ਪਰ ਆ ਗਿਆ ਥਾ ਕਬੂਤਰ ਆਪਣੀ ਉਹ ਕਰੇ ਸਮ ਕਰੇ ਉਹ ਜਾ ਰਹੀ ਬਈ ਹਮਨੇ ਕਿਹਾ ਤੇ ਉਹ ਕਰੇ ਵਾਪਸ ਆਣਾ ਦੇ ਇੱਕ ਵਾਰ ਗੇੜਾ ਖਾ ਕੇ ਕਬੂਤਰੀ ਆਪਣੀ ਆਈ ਨਹੀਂ ਉਸ ਦਿਨ ਨਿਕਲ ਗਈ ਉੱਥੇ ਕਿਹੜੇ ਕਿਹੜੇ ਖਿਡਾਰੀਆਂ ਨਾਲ ਫਸਿਆ ਸੀ ਮੈਚ ਸਾਰੇ ਤੇ ਯਾਰ ਆਪਣੇ ਏਰੀਏ ਦੇ ਜਿੰਨੇ ਫਸਟ ਕਿੰਨਾ ਦਾ ਸੀ ਜੀ ਫਸਟ ਕੁਛੇਤਰ ਵਾਲੇ ਦਾ ਰਹਾ ਥਾ ਬੰਟੀ ਦਾ ਠੀਕ ਜੋ ਬਚਨਾ ਕਚਰੇ ਡੀਕਾ ਸਾੜਾ ਹੈ ਸਾੜਾ ਵੀ ਚੱਲਾ ਵੀ ਹੈ ਠੀਕ ਹੈ ਜੀ ਹੋਰ ਬਾਜੀ ਹੋਰ ਬਾਜੀ ਬਸ ਬਾਜੀਆਂ ਤੋਂ ਬਾਈ ਇਮਕੀ ਬਾਰ ਵੀ ਮੰਨ ਲਓ ਇਹ ਲਗਾ ਲਓ ਆਪੀ ਪਰ ਮੈਚ ਜਿੱਤੇ ਆਪਾਂ ਹਾਂਜੀ ਬਾਣਾ ਕਹਿ ਕੇ ਬਾਜੀ ਉੱਠੀ ਵਾਹ ਜਿੱਤੇ ਗੁੱਲੀ ਆਪਣੇ ਜੋ ਦੂਸਰੇ ਜਿੱਤੇ ਆ ਮੰਗੂਲੀ ਰਹੀਵਾ ਕੱਲੀ ਹਾਂਜੀ ਕੱਲੀ ਰਹਿ ਗਈ ਸੀ ਵਾਹ ਵੀ ਗਰਮੀਆਂ ਮਾਂ ਵੀ ਛੋਟਾ ਬੱਚਾ ਦਾ ਗਣੇਸ਼ ਪਰ ਜਿੱਤੀ ਹਾਂ ਕੱਲੀ ਕੱਲੀਆਂ ਮਾਂ ਉਸ ਟਾਈਮ ਕਲੀਆਂ ਮਾਂ ਚੱਲ ਰਹੀ ਸੀ ਕਿੰਨੀ ਬਾਜੀ ਜਿੱਤ ਗਈ ਜੀ ਉਹ 2 ਵਜੇ ਜਿੱਤ ਗਈ ਬਾਈ मतलब एक तो कलिया में चल रही थी पहले दूसरी दूसरी कली हो उसके उसके में होगी ना हो। वो बड़ी जल्दी में लगी थी। वो मतलब चार पांच पांच छह कलिया के बाद कबूतरी बनी जावा हमने उसका जोड़ा लगा दिया जोड़ा लगाने में तो उसने उसके दो बच्चे भी अपने दिन तर रहे अंडे रखा थे अंडे बदल दिए दूसरे के नीचा दो बच्चे हैं उसके ਉਹ ਵੀ ਦੁਬਾਰਾ ਹਾਂ ਕਿਦਾਂ ਦੇ ਉਹ ਨਸਲ ਚ ਕਿਦਾਂ ਕਾਲੇ ਹੀ ਬਣਦੇ ਆਂ ਇਹ ਕਬੂਤਰ ਹਾਂਜੀ ਬਈ ਉਹ ਹੈ ਤੇ ਮੈਂ ਪਤਰਾ ਦਫਤੇ ਬਾਜੀ ਵਿਚਾਂ ਬਾਤ ਰੁੱਗੀ ਸੀ ਹਾਂਜੀ ਲਾਲ ਚਿੰਨਾ ਕਬੂਤਰ ਥਾ ਹਾਂਜੀ ਕਿਸੇ ਉਹ ਜੋ ਮੁੰਟੀ ਆਪਣਾ ਉਸੇ ਕਿਸੇ ਬੰਦੇ ਮੁੰਟੀ ਬਈ ਆਪਣਾ ਪਿੰਡ ਦਮਲੀ ਹਾਂਜੀ ਸੌਂਕੀ ਆਦਮੀ ਹੈ ਹਾਂਜੀ ਮਤਲਬ ਕਬੂਤਰਾਂ ਦਾ ਅੱਛਾ ਸੌਂਕਾ ਉਸਨੇ ਅੱچھے ਕਬੂਤਰ ਲੈ ਰਿਆ ਹਾਂਜੀ ਤੋਂ ਉਹ ਮਤਲਬ ਸ਼ੁਰੂ ਸ਼ੁਰੂ ਮੈਂ ਕਬੂਤਰ ਰੱਖੇ ਨਾ ਉਸਨੇ ਤਾਂ ਹਾਂਜੀ ਕਿਸੇ ਬੰਦੇ ਵਾਸਤੇ ਇੱਕ ਜੋੜਾ ਆਇਆ

तो फिर वहां एक जो यहां अपना सेकंड रहया था कौन सा गांव दनारपुर ठीक है हां दनारपुर मैं छोड्या जी हां जी दनारपुर पे अपना वहां उन दनारपुर वाले मैच में रो भाई ने चार पांच कबूतर पकड़े ठीक है जो भी पकड़े जो इस टाइम आया था उन्हें बताया 2:00 बजे आया था जो 3:00 बजे आया था हमने कहा सारे दे दे हां जी जो इस गोली की मां लड़ती बिल्ली आ ठीक है और सवेरी सवेर आ गई थी

ਤਕੜੇ ਗੋਆ ਸਿੱਧਾ ਸਾਹਮਣੇ ਬੜਾ ਗੋਫੜਾ ਦਾ ਉਹ ਜਿਹੜਾ ਪਾ ਕੇ ਆ ਕੇ ਦੁਬਾਰਾ ਮੁੜੇ ਨਹੀਂ ਹਾਂਜੀ ਆਪਣਾ ਅਣੀ ਬਹੁਤ ਤਕੜੇ ਜੇ ਜੇ ਤਾਂ ਵੀ ਅਗਰ ਜੋ ਮੈਚ ਉਹ 5 6 ਵਜੇ ਲਿਮਟ ਰਹਾ ਤਾਂ ਨਾ ਅਗਰ ਉਹ ਕਬੂਤਰ ਵਾਹ ਖੜ ਜਾਂਦੇ ਤਾਂ ਮੈਚ ਉਹ 7 8 ਵਜੇ ਤੱਕ ਜਾਂਦਾ ਠੀਕ ਹੈ ਜੀ ਤੇ ਕਈ ਕਹਿੰਦੇ ਆ ਕਾਲੇ ਕਬੂਤਰ ਉਡਦੇ ਨੇ ਸਰ ਭਾਈ ਆਪਣੇ ਨਾ ਜਿੰਨੇ ਵੀ ਕਬੂਤਰ ਆ ਹਾਂਜੀ ਜਿੰਨੇ ਵੀ ਜੋੜੇ ਆਪਾਂ ਲਾਵਾਂ ਹਾਂਜੀ मतलब ये लगा लो हर हर जोड़े ना एक गोला या लाल रखता बच्चा निकले ही निकला और जो गोले मारे निकल जा भाई उड़ा उड़ा ही बहुत ज़्यादा ज़्यादा भी गोले उड़ा। गोली के थी। बिल्ली है भाई। दो हजार सतरा मो जीती थी, थी। हाँ। और उसका, उसका बाप मकोया था कबूतरी काली चीनी थी रोक लीजिए अपने